Trump ਬਾਰੇ ਹੁਣ ਮੈਂ ਕੀ ਬੋਲਾਂ, ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ ਹੁਣ ਟਰੰਪ, ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ। ਤੇ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਆ ਨਾ ਟਵਿੱਟਰ ਤੇ, ਇਵਾਂਕਾ ਟਰੰਪ। ਪਰ ਹੁਣ ਤੈਨੂੰ ਪਤਾ मेरे अंग्रेजी में ਹੱਥ ਤੰਗ ਹੈ, नहीं तो मैं कुछ लिख के भेज देता उनको। ਐਨੀ how, ਮਿੱਠੀ ਪਾਓ। ਦੋਸਾਂਝ ਸਾਹਿਬ, ਤੁਸੀਂ ਬੜੇ ਸੋਹਣੇ ਲੱਗ ਰਹੇ। ਹਾਂ, ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਭਾਈ, ਸਾਰੇ ਸੋਹਣੇ ਆ। ਰੱਬ ਨੇ ਕੋਈ ਮਾੜੀ ਚੀਜ਼ ਬਣਾਈ ਨਹੀਂ, ਜੋ ਰੱਬ ਨੇ ਬਣਾਇਆ ਉਹ ਸਹੀ ਬਣਾਇਆ। Everything God makes perfect. ਨਾਲੇ ਕਹਿੰਦੇ ਹੁੰਦੇ nobody is perfect. Jatt Juliet 4 ਕਦੋਂ ਆਊਗੀ? 4 ਦਾ ਨਹੀਂ ਪਤਾ ਬਾਈ ਜੀ, ਹੁਣ ਸਰਦਾਰ ਜੀ 3 ਆਊਗੀ। ਸਰਦਾਰ ਜੀ 3 ਲੱਗੇ ਸ਼ੂਟ ਕਰਨ। ਭਾਜੀ, ਕੀ ਟਾਈਮ ਹੁੰਦਾ ਵਹਾਂ? ਯਹਾਂ ਬਸ ਮਿੱਠਾ ਜਿਹਾ ਟਾਈਮ ਹੋ ਗਿਆ, ਮਿੱਠਾ ਮਿੱਠਾ ਜਿਹਾ ਮਾਹੌਲ ਆ, ਬਹੁਤ ਪਿਆਰਾ ਲੱਗਣ ਡਿਆ। ਕੀ ਹਾਲ ਆ ਤੁਹਾਡਾ? ਬਿਗ ਫੈਨ। Thank you ਜੀ, ਅਸੀਂ ਵੀ ਬਿਗ ਫੈਨ ਆ। ਭਾਜੀ, ਬਾਰਾ ਬਾਣੀ ਇੱਕ ਵਾਰ ਪਲੀਜ਼। ਓਕੇ ਭਾਜੀ, thank you ਜੀ। ਭਾਵੇਂ ਰੀਝ ਨਾਲ ਖਾਂਦੇ ਹੋਏ। ਓਕੇ ਜੀ, ਚਲੋ ਹੁਣ ਬਸ ਕਰਦੇ ਆ, ਬਹੁਤ ਹੋ ਗਈ ਗੱਲ। ਤੇ ਮੈਂ ਅੱਜ ਜਿਮ ਨਹੀਂ ਲਾਇਆ, ਜਿਮ ਲਾਉਣਾ ਜਾ ਕੇ ਹੁਣ। ਤੇ ਕਾਫੀ ਵਧੀਆ ਜੀ ਪੀ ਕੇ ਮਾੜਾ ਜਿਹਾ ਹੋ ਗਿਆ ਕਾਇਮ ਜਿਹਾ, ਜਿਮ 'ਚ ਕੱਢੀਏ ਹਨੇਰੀ। Thank you ਜੀ ਜੋਨੀ। ਟਰੰਪ ਬਾਰੇ ਹੁਣ ਮੈਂ ਕੀ ਬੋਲਾਂ, ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ ਹੁਣ ਟਰੰਪ, ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ। ਤੇ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਆ ਨਾ ਟਵਿੱਟਰ ਤੇ, ਇਵਾਂਕਾ ਟਰੰਪ। ਪਰ ਹੁਣ ਤੈਨੂੰ ਪਤਾ मेरे अंग्रेजी में ਹੱਥ ਤੰਗ ਹੈ, नहीं तो मैं कुछ लिख के भेज देता उनको। ਐਨੀ how, ਮਿੱਠੀ ਪਾਓ। ਦੋਸਾਂਝ ਸਾਹਿਬ, ਤੁਸੀਂ ਬੜੇ ਸੋਹਣੇ ਲੱਗ ਰਹੇ। ਹਾਂ, ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਭਾਈ, ਸਾਰੇ ਸੋਹਣੇ ਆ। ਰੱਬ ਨੇ ਕੋਈ ਮਾੜੀ ਚੀਜ਼ ਬਣਾਈ ਨਹੀਂ, ਜੋ ਰੱਬ ਨੇ ਬਣਾਇਆ ਉਹ ਸਹੀ ਬਣਾਇਆ। Everything God makes perfect. ਨਾਲੇ ਕਹਿੰਦੇ ਹੁੰਦੇ nobody is perfect. Jatt Juliet 4 ਕਦੋਂ ਆਊਗੀ? 4 ਦਾ ਨਹੀਂ ਪਤਾ ਬਾਈ ਜੀ, ਹੁਣ ਸਰਦਾਰ ਜੀ 3 ਆਊਗੀ। ਸਰਦਾਰ ਜੀ 3 ਲੱਗੇ ਸ਼ੂਟ ਕਰਨ। ਭਾਜੀ, ਕੀ ਟਾਈਮ ਹੁੰਦਾ ਵਹਾਂ? ਯਹਾਂ ਬਸ ਮਿੱਠਾ ਜਿਹਾ ਟਾਈਮ ਹੋ ਗਿਆ, ਮਿੱਠਾ ਮਿੱਠਾ ਜਿਹਾ ਮਾਹੌਲ ਆ, ਬਹੁਤ ਪਿਆਰਾ ਲੱਗਣ ਡਿਆ। ਕੀ ਹਾਲ ਆ ਤੁਹਾਡਾ? ਬਿਗ ਫੈਨ। Thank you ਜੀ, ਅਸੀਂ ਵੀ ਬਿਗ ਫੈਨ ਆ। ਭਾਜੀ, ਬਾਰਾ ਬਾਣੀ ਇੱਕ ਵਾਰ ਪਲੀਜ਼। ਓਕੇ ਭਾਜੀ, thank you ਜੀ। ਭਾਵੇਂ ਰੀਝ ਨਾਲ ਖਾਂਦੇ ਹੋਏ। ਓਕੇ ਜੀ, ਚਲੋ ਹੁਣ ਬਸ ਕਰਦੇ ਆ, ਬਹੁਤ ਹੋ ਗਈ ਗੱਲ। ਤੇ ਮੈਂ ਅੱਜ ਜਿਮ ਨਹੀਂ ਲਾਇਆ, ਜਿਮ ਲਾਉਣਾ ਜਾ ਕੇ ਹੁਣ। ਤੇ ਕਾਫੀ ਵਧੀਆ ਜੀ ਪੀ ਕੇ ਮਾੜਾ ਜਿਹਾ ਹੋ ਗਿਆ ਕਾਇਮ ਜਿਹਾ, ਜਿਮ 'ਚ ਕੱਢੀਏ ਹਨੇਰੀ। Thank you ਜੀ ਜੋਨੀ।